ਗੱਲ ਸਵਾਗਤ ਹੈ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ Desh Duniya ਚੈਨਲ ਦੇਖ ਰਹੇ ਦਰਸ਼ਕਾਂ ਦਾ। ਅੱਜ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਵੱਲੋਂ 79ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਜਾ ਰਿਹਾ ਹੈ। ਕੁਝ ਖਾਸ ਮਹਿਮਾਨ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੈ ਭੋਲੇਨਾਥ ਜੀ। ਮੈਂ ਪਹਿਲਾਂ ਵੀ ਇਸ ਚਲੋ ਇਹਨਾਂ ਦੇ ਨਾਲ ਐਸੋਸੀਏਟ ਹਾਂ, ਮੈਂਬਰ ਹੀ ਹਾਂ, ਤੇ 2-2.25 ਸਾਲ ਪਹਿਲੇ ਵੀ ਜਦੋਂ ਸ਼ੁਰੂ ਹੋਏ ਆ, ਇਹ ਤਾਂ 7 ਸਾਲ ਤੋਂ ਕਰ ਰਹੇ ਨੇ। ਮੇਰੇ ਖਿਆਲ ਅੱਜ 79ਵਾਂ ਰਾਸ਼ਨ ਵੰਡ ਸਮਾਰੋਹ ਸੀ। ਉਹਦੇ ਵਿੱਚ ਮੇਨ ਗੱਲ ਇਹੀ ਹੈ ਕਿ ਜਿਹੜੀ ਦੇਖਣ ਵਾਲੀ ਕਿ ਜਿਹੜੇ ਨੀਡੀ ਲੋਕ ਹੈ ਔਰ ਸਿਸਟਮ ਦੇ ਨਾਲ ਜਿਹੜਾ ਆ ਰਿਹਾ ਉਹਦਾ ਕਾਰਡ ਰੱਖ ਰਹੇ ਹੈ ਔਰ ਉਹਨਾਂ ਨੂੰ ਟਾਈਮ ਸਿਰ ਬੱਚਿਆਂ ਨੂੰ ਜੋ ਵੀ ਬੈਗ ਦਿੱਤੇ ਹੈ ਔਰ ਫੀਸਾਂ ਦਾ, ਰਾਸ਼ਨ ਦਾ ਇਹ ਕੰਮ ਕਰ ਰਹੇ ਨੇ। ਔਰ ਸਾਰੇ ਮਤਲਬ ਕੋਈ ਇਹਦੇ 'ਚ ਸਰਕਾਰੀ ਏਡ ਨਹੀਂ ਹੈ। ਲੋਕਾਂ ਨਾਲ ਜਿਹੜਾ ਇਹਨਾਂ ਦਾ ਆਪਣਾ ਸੰਗਠਨ ਬਣਾ ਕੇ ਜਿੱਦਾਂ ਦਾ ਜੋ ਯੋਗਦਾਨ ਪਾਉਂਦਾ ਹੈ, ਬੜਾ ਵੱਡਾ ਵਧੀਆ ਉਪਰਾਲਾ ਹੈ ਜੀ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਪਰਮਾਤਮਾ ਦੇ ਰਿਹਾ ਤਾਂ ਕੁਛ ਨਾ ਕੁਛ ਆਪਣੀ ਪਾਕਟ 'ਚੋਂ ਜ਼ਰੂਰ ਜ਼ਰੂਰਤਮੰਦ ਦੀ ਮਦਦ ਕਰੀਏ ਜੀ।
ਜੈ ਭੋਲੇਨਾਥ ਜੀ। ਦਾਸ ਅਮਨਦੀਪ ਸਿੰਘ ਭੱਠਲ। ਜੋ ਨੀਲ ਕਮਲ ਸ਼ਰਮਾ ਜੀ ਔਰ ਰਕੇਸ਼ ਭਾਜੀ, ਮਨੀਸ਼ਾ ਜੀ ਇੱਥੇ ਆਏ ਨੇ, ਇਹਨਾਂ ਵੱਲੋਂ ਇਹ ਜੋ ਰਾਸ਼ਨ ਵੰਡ ਸਮਾਰੋਹ ਚਲਾਇਆ ਜਾ ਰਿਹਾ, ਅਸੀਂ ਅੱਗੇ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਹਾਂ, ਮੈਂ ਤੇ ਮੇਰੇ ਫਾਦਰ। ਇਹ ਬਹੁਤ ਹੀ ਉਪਰਾਲਾ ਬਹੁਤ ਵਧੀਆ। ਅੱਗੇ ਵੀ ਇਸ ਤੋਂ ਸਿੱਖਿਆ ਲੈ ਕੇ ਦੀਨ ਦੁਨੀਆ ਦੇ ਵਿੱਚ ਹੋਰ ਵੀ ਜੋ ਸਮਰੱਥ ਲੋਕ ਨੇ, ਉਹਨਾਂ ਨੂੰ ਚਾਹੀਦਾ ਵੀ ਇਹੋ ਜਿਹੇ ਉਪਰਾਲੇ ਕਰਦੇ ਰਹਿਣ, ਜਿਹਦੇ ਨਾਲ ਨੀਡੀ ਲੋਕ ਨੇ, ਜੋ ਜਿਨ੍ਹਾਂ ਨੂੰ ਜ਼ਰੂਰਤ ਆ ਵਾਕਈ, ਉਹਨਾਂ ਦਾ ਭਲਾ ਹੁੰਦਾ ਰਹੇ। ਔਰ ਇਹਨਾਂ ਦੀ ਬਹੁਤ ਸ਼ਲਾਘਾ ਵਾ, ਆਪਣੇ ਯਾਰਾਂ ਦੋਸਤਾਂ ਦੇ ਵਿੱਚੋਂ ਕੰਟਰੀਬਿਊਟ ਕਰਕੇ ਔਰ ਨੀਡੀ ਬੱਚਿਆਂ ਦਾ, ਨੀਡੀ ਪੀਪਲਸ ਦਾ, ਲੇਡੀਜ਼ ਦਾ ਜੋ ਹੈਲਪ ਕਰਦੇ ਨੇ, ਬਹੁਤ ਹੀ ਸ਼ਲਾਘਾਯੋਗ ਆ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਅੱਜ ਰਾਸ਼ਨ ਵੰਡ ਸਮਾਰੋਹ ਤੇ ਆਏ ਹੋ, ਖਾਸ ਕਰਕੇ ਬੱਚੇ ਵੀ ਲੈ ਕੇ ਆਏ ਹੋ ਸਕੂਲ ਦੇ, ਉਹਨਾਂ ਨੂੰ ਕਾਪੀਆਂ ਕਿਤਾਬਾਂ ਵੀ ਦਿੱਤੀਆਂ ਗਈਆਂ, ਕੀ ਕਹਿਣਾ ਚਾਹੋ?
ਦੇਖੋ ਜੀ, ਸ਼੍ਰੀ ਮੁਕਤੇਸ਼ਵਰ ਨਾਮ ਜਿਹੜੀ ਸੇਵਾ ਹੈ, ਇਹ ਹਰ ਸਾਲ ਇਸੀ ਤਰੀਕੇ से बच्चों ਨੂੰ बुलाते हैं। ਜੇ ਕਿ ਮੈਨ ਨੀਲੂ ਸ਼ਰਮਾ ਜੀ ਹੈ, ਨੀਲਕਮਲ ਸ਼ਰਮਾ ਜੀ, ਇਨਕੀ ਨਾਲ ਜਿਹੜੀ ਕਮੇਟੀ ਹੈਗੀ ਉਹ ਹਰ ਸਾਲ ਬੱਚਿਆਂ ਨੂੰ ਬੁਲਾਉਂਦੀ ਹੈ। ਇਨਕਾ ਅਸੀਂ ਦਿਲੋਂ ਧੰਨਵਾਦ करते हैं ਜੀ। ਠੀਕ ਹੈ, ਜਿਹੜੇ ਗਰੀਬ ਬੱਚੇ ਇਹਨੂੰ ਝੁੱਗੀ ਝੌਂਪੜੀ ਵਾਲੇ ਬੱਚੇ ਜਿਹਨੂੰ ਕਿ ਜੋ ਵੀ ਸੇਵਾ ਜ਼ਿਆਦਾ से ਜ਼ਿਆਦਾ ਇਹ करते हैं।
ਮੈਂ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਜਿਹੜੇ ਵੀ ਮੈਂਬਰ ਹੈਗੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜੋ ਇਹ ਗਰੀਬ ਬੱਚਿਆਂ ਦਾ ਇੰਨਾ ਸਪੋਰਟ ਕਰਦੇ ਆ, ਹਰ ਸਾਲ ਸਾਨੂੰ ਬੁਲਾਉਂਦੇ ਆ ਤੇ ਇਹਨਾਂ ਦੀ ਜ਼ਰੂਰਤ ਦਾ ਸਮਾਨ ਇਹਨਾਂ ਨੂੰ ਦਿੰਦੇ ਹੈਗੇ ਆ। ਪੜ੍ਹਾਈ ਦੇ ਨਾਲ ਰਿਲੇਟਡ ਹੈ, ਇਹਨਾਂ ਦੀ ਵਰਦੀਆਂ ਹੋ ਗਈਆਂ ਜਾਂ ਇਹਨਾਂ ਦੇ ਬੈਗ ਵਗੈਰਾ ਹੋ ਗਏ, ਸਟੇਸ਼ਨਰੀ ਦਾ ਸਾਰਾ ਸਮਾਨ ਦਿੰਦੇ ਹੈਗੇ ਆ।
ਸਰ, ਕੀ ਕਹਿਣਾ ਚਾਹੋਗੇ?
ਇਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਵੀ ਸੁਸਾਇਟੀ ਇਹ ਸੇਵਾ ਕਰ ਰਹੀ ਆ, ਵਿਧਵਾ ਨੂੰ ਰਾਸ਼ਨ ਵੰਡ ਰਹੀ ਆ ਜਾਂ ਬੱਚਿਆਂ ਨੂੰ ਬੈਗ ਵਗੈਰਾ ਦੇ ਰਹੀ ਆ, ਅਸੀਂ ਇਹਨਾਂ ਦਿਲੋਂ ਧੰਨਵਾਦ।
ਚੇਅਰਮੈਨ ਸਾਹਿਬ, ਕਿੰਨਵਾਂ ਰਾਸ਼ਨ ਵੰਡ ਸਮਾਰੋਹ ਹੈ, ਉਹ ਕੀ ਕਹਿਣਾ?
ਜੈ ਭੋਲੇ ਸ਼ੰਕਰ ਜੀ, ਹਰ ਹਰ ਮਹਾਦੇਵ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਦੇ ਵੱਲੋਂ ਅੱਜ ਤੋਂ 79 ਮਹੀਨੇ ਪਹਿਲਾਂ 3 ਬੀਬੀਆਂ ਦਾ ਰਾਸ਼ਨ ਸ਼ੁਰੂ ਕੀਤਾ ਸੀ। ਆਪਣੀ ਟੀਮ ਦੇ ਸਿਰ ਤੇ ਆਸ਼ੀਰਵਾਦ ਦੇ ਨਾਲ 71 ਬੀਬੀਆਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ ਜੀ। ਤੇ 7 ਸਾਲ ਹੋ ਗਏ ਆ, ਸਾਲ ਬਾਅਦ 101 ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਫੀਸ, ਵਰਦੀ, ਜੋ ਸਾਡੀ ਸੁਸਾਇਟੀ ਦੇ ਕੋਲੋਂ ਤਿਲ ਫੁੱਲ ਜੁੜਦਾ ਅਸੀਂ ਉਹ ਦਿੰਦੇ ਹਾਂ ਜੀ।
ਇਸ ਤੋਂ ਇਲਾਵਾ ਕੋਈ ਮਕਾਨ ਦੀ ਬਾਲਿਆਂ ਦੀ ਛੱਤ ਡਿੱਗ ਜਾਂਦੀ, ਉਹ ਵੀ ਤੁਹਾਡੇ ਵੱਲੋਂ ਹੈਲਪ ਕੀਤੀ ਜਾਂਦੀ ਆ। ਇੱਦਾਂ ਕਿੰਨੇ ਲੋਕਾਂ ਦੀ ਅੱਜ ਤੱਕ ਤੁਸੀਂ ਹੈਲਪ ਕਰ?
ਬਾਲਿਆਂ ਦੀ ਛੱਤ ਬਦਲਣ ਦੇ ਅਸੀਂ ਪੈਸੇ ਨਹੀਂ ਦਿੰਦੇ ਜੀ, ਅਸੀਂ ਦਿੰਦੇ ਹਾਂ ਜੀ ਸਮਾਨ। ਕਈ ਵਾਰੀ ਪੈਸੇ ਦੇ ਦਿੰਦੇ ਹਾਂ ਜੀ, ਉਹ ਘਰੇ ਯੂਜ਼ ਹੋ ਜਾਂਦੇ, ਫਿਰ ਉਹਨਾਂ ਦੀ ਜਿਹੜੀ ਛੱਤ ਹੈ ਉੱਦਾਂ ਦੀ ਉੱਦਾਂ ਹੀ ਰਹਿ ਜਾਂਦੀ ਹੈ। ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਅਖਬਾਰ ਦੇ ਵਿੱਚ ਖਬਰ ਲੱਗੀ ਸੀ, ਲਾਦੀਆਂ ਪਿੰਡ ਦੇ ਕੋਲ ਉੱਥੇ ਉਹਨਾਂ ਨੂੰ ਅਸੀਂ ਸਰਪੰਚ ਸਾਹਿਬ ਨਾਲ ਸੰਪਰਕ ਕਰਕੇ ਜੋ ਸਾਡੇ ਕੋਲ ਤਿਲ ਫੁੜਿਆ ਸਰਿਆ, ਅਸੀਂ ਉਸ ਤੋਂ ਬਾਅਦ ਉਹਨਾਂ ਕੋਲ ਦੇ ਕੇ ਆਏ। ਉਸ ਤੋਂ ਬਾਅਦ ਇੱਕ ਹੋਰ ਖਬਰ ਚੱਲੀ, ਉਹ ਸੀ ਸ਼ਿਮਲਾਪੁਰੀ ਦੀ, ਉਹਨਾਂ ਦਾ ਪੂਰਾ ਪੂਰਾ ਮਕਾਨ ਢੱਠਿਆ ਹੋਇਆ ਸੀ। ਸਾਡੇ ਕੋਲ ਉਹਨਾਂ ਨੇ ਮਕਾਨ ਦੀ ਸਹਾਇਤਾ ਨਹੀਂ ਲਈ, ਸੈਂਟਰੀ ਦਾ ਜਿਹੜਾ ਹੋਰ ਥੋੜ੍ਹਾ ਮੋਟਾ ਸੀ ਉਹਨਾਂ ਨੂੰ ਕੱਪੜੇ, ਘਰ ਦਾ ਰਾਸ਼ਨ, ਹੋਰ ਜਿਹੜਾ ਸਮਾਨ ਸੀ ਅਸੀਂ ਉਹ ਦਿੱਤਾ ਜੀ।
ਜੈ ਭੋਲੇਨਾਥ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ 79ਵਾਂ ਰਾਸ਼ਨ ਵੰਡ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ 101 ਬੱਚਿਆਂ ਨੂੰ ਸਕੂਲੀ ਬੈਗ, ਕਾਪੀਆਂ, ਜੋ ਵੀ ਬੱਚਿਆਂ ਦੀ ਸਮਾਨ ਹੁੰਦਾ ਸਕੂਲ ਦਾ, ਉਹ ਅੱਜ 101 ਬੱਚਿਆਂ ਨੂੰ ਪ੍ਰੋਵਾਈਡ ਕੀਤਾ ਗਿਆ ਜੀ। ਔਰ ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਜਿੱਦਾਂ ਅਸੀਂ 70 ਬੀਬੀਆਂ ਨੂੰ ਤਕਰੀਬਨ ਤਕਰੀਬਨ ਰਾਸ਼ਨ ਹਰ ਮਹੀਨੇ ਵੰਡਦੇ ਹਾਂ, ਅੱਜ ਉਹ ਰਾਸ਼ਨ ਵੰਡ ਸਮਾਗਮ ਦੇ ਵਿੱਚ 71 ਬੀਬੀਆਂ ਨੂੰ ਰਾਸ਼ਨ ਦਿੱਤਾ ਗਿਆ ਜੀ। ਔਰ ਸਕੂਲ ਦੇ ਬੱਚਿਆਂ ਨੂੰ ਫੀਸ, ਔਰ ਜੋ ਵੀ ਸਾਡੀ ਸੰਸਥਾ ਦੇ ਕੋਲ ਕਿਸੇ ਤਰ੍ਹਾਂ ਦਾ ਵੀ ਕੋਈ ਆਉਂਦਾ ਮੈਂਬਰ, ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਆ, ਜਿੰਨਾ ਵੀ ਹੋ ਸਕੇ ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਜੈ ਭੋਲੇਨਾਥ ਜੀ, ਜੈ ਗੁਰਦੇਵ ਜੀ।
ਭਾਜੀ, ਅੱਜ ਸੁਸਾਇਟੀ ਦੇ ਮੈਂਬਰ ਬਣੇ ਹੋ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋ?
ਦੇਖੋ ਜੀ, ਜੈ ਪਹਿਲਾਂ ਤਾਂ ਮੇਰੇ ਸਾਰੇ ਭਰਾਵਾਂ ਨੂੰ, ਛੋਟੇ ਤੇ ਵੱਡਿਆਂ ਨੂੰ ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ। ਦੇਖੋ ਜੀ, ਮੈਂਬਰ ਇੱਕ ਨਾ ਬੰਦਾ ਕੋਈ ਕਿਸੇ ਚੀਜ਼ ਨੂੰ ਦੇਖ ਕੇ ਆਪਣੇ ਆਪ ਉਸ ਚੀਜ਼ ਨੂੰ ਨਾ ਫੀਲ ਕਰਦਾ ਵਾ ਤਾਂ ਬਣਦਾ ਵਾ। ਹੁਣ ਮੈਂ ਰੋਡ 'ਤੇ ਜਾਂਦਾ ਵਾਂ, ਕੋਈ ਮੈਨੂੰ ਦੁਕਾਨ 'ਤੇ ਚੀਜ਼ ਚੰਗੀ ਲੱਗਦੀ, ਮੈਂ ਖਰੀਦ ਲੈਂਦਾ ਵਾਂ, ਠੀਕ ਹੈ, ਕਿਹਦੇ ਵਾਸਤੇ? ਬੱਚਿਆਂ ਵਾਸਤੇ। ਸੇਮ ਉਹੀ ਚੀਜ਼ ਮੈਨੂੰ ਇੱਥੇ ਆ ਕੇ ਇਹ ਲੱਗੀ ਹੈ ਕਿ ਇਹ ਵੀ ਜਿਹੜੇ ਭਾਜੀ ਸੇਵਾ ਕਰ ਰਹੇ ਨੇ, ਮੁਕਤੇਸ਼ਵਰ ਧਾਮ ਸੁਸਾਇਟੀ ਦੀ ਹੈ, ਇਹ ਨਿਸ਼ਕਾਮ ਸੇਵਾ ਕਰਦੀ ਹੈ। ਇਹਨਾਂ ਦਾ ਕੋਈ ਕਿਸੇ ਨਾਲ ਸੰਪਰਕ ਨਹੀਂ, ਜਿਹਨੂੰ ਜੋ ਮਦਦ ਚਾਹੀਦੀ ਹੈ ਉਹ ਇੱਥੇ ਆ ਕੇ ਆਪਣੀ ਲੈ ਸਕਦਾ ਵਾ। ਹਰ ਬੰਦੇ ਨੂੰ ਆਪਣੇ ਆਪਣੀ ਇੱਛਾ ਨਾਲ ਸੇਵਾ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਿ ਤੁਸੀਂ ਬਣੋ ਜਾਂ ਪੈਸੇ ਦਿਓ ਤਾਂ ਅਸੀਂ ਕਰਾਂਗੇ, ਨਾ। ਇੱਥੇ ਆਪਣੇ ਆਪ ਖੁਦ ਭੋਲੇਨਾਥ ਬੁਲਾਉਂਦੇ ਆ ਇੱਥੇ ਸੇਵਾ ਕਰਨ ਲਈ। ਅਤੇ ਮੈਨੂੰ ਇੱਥੇ ਮੈਂਬਰ ਬਣਨ ਨਾਲ ਥੋੜ੍ਹਾ ਜਿਹਾ ਇਹ ਫੀਲ ਹੁੰਦਾ ਕਿ ਲੋਕ ਇੰਨੇ ਦੂਰ ਦੂਰ ਜਾ ਕੇ ਨਾ ਯਾਤਰਾਵਾਂ ਕਰਦੇ ਨੇ, ਉੱਥੇ ਵੰਡ ਕੇ ਆਉਂਦੇ ਨੇ। ਮੈਂ ਕਹਿੰਦਾ ਘਰ ਦੇ ਲਾਗੇ ਨਾ ਇਹਨਾਂ ਗਰੀਬਾਂ ਨੂੰ ਵੰਡ ਦਿੱਤਾ ਹੋਵੇ ਨਾ, ਇਸ ਤੋਂ ਵੱਡਾ ਕੋਈ ਪੁੰਨ ਨਹੀਂ।
ਕੀ ਮੈਸੇਜ ਕੀ ਦੇਣਾ ਚਾਹੋ?
ਮੇਰਾ ਇਹ ਮੈਸੇਜ ਹੈ ਕਿ ਪਰਮਾਤਮਾ ਇਸ ਸੁਸਾਇਟੀ ਨੂੰ ਹੋਰ ਅੱਗੇ ਵਧਾਵੇ, ਹੋਰ ਅੱਗੇ ਵਧਾਵੇ ਅਤੇ ਲੋਕ ਇਹਨਾਂ ਨਾਲ ਵੱਧ ਤੋਂ ਵੱਧ ਜੁੜਨ।
ਮੇਰੀ ਇਹੀ ਭੋਲੇ ਸ਼ੰਕਰ ਅੱਗੇ ਵੀ ਬੇਨਤੀ ਹੈ ਤੇ ਪਬਲਿਕ ਅੱਗੇ ਵੀ ਇਹੀ ਬੇਨਤੀ।
ਸੋ ਤੁਸੀਂ ਦੇਖਿਆ, ਆਏ ਹੋਏ ਮਹਿਮਾਨਾਂ ਨਾਲ ਗੱਲਬਾਤ ਕੀਤੀ ਔਰ ਕੁਝ ਮੈਂਬਰ ਨਵੇਂ ਵੀ ਇਹਦੇ ਵਿੱਚ ਸੁਸਾਇਟੀ ਦੇ ਵਿੱਚ ਐਡ ਹੋਏ ਨੇ। ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।